सर्तार्थ साधके शरण्ये त्र्यंबके गौरी नारायणी नमोस्तुते। ओम चंद्रमा मनसो जात चक्षु सूर्यो अजायत श्रोत्रान् वायुष्मान् शिखामणिरजायत। वक्रतुंड महाकाय सूर्यकोटि समप्रभा निर्विघ्नं कुरु देव सर्वकार्येषु सर्वदा। बोल श्री गणपति भगवान की जय, सद्गुरुदेव भगवान की जय। आनंद की सरिता उभरी है, जगमग जगमग जोत जली है। कनक सिंहासन सिया समेता, बैठ राम होई चित चेता। वाम भाग में जनक लली है, जगमग जगमग जोत जली है। आरती हनुमत के मन भावे, चंद्र वदन को। ओम जय अम्बे गौरी कनक समान कहेवर रत्नांबर लागे रक्त।
ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਸੀਤਾ ਰਾਮ। ਬੁੱਧੀਹੀਨ ਤਨੁ ਜਾਨਿਕੇ ਸੁਮਿਰਉ ਪਵਨ ਕੁਮਾਰ। ਬਲ ਬੁੱਧਿ ਵਿਦਿਆ ਦੇਹੁ ਮੋਹਿ ਹਰਹੁ ਕਲੇਸ਼ ਵਿਕਾਰ। ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ ਸੀਤਾ ਰਾਮ। ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹु ਲੋਕ ਉਜਾਗਰ। ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਬਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਬਰਨ ਬਿਰਾਜ ਸੁਬੇਸਾ, ਕਾਨਨ।
ਅ, ਦੇਖੋ, ਅੱਜ ਅਸੀਂ ਭਗਵਾਨ ਸ਼੍ਰੀ ਰਾਮ ਮੰਦਿਰ KHANNA ਵਿੱਚ ਅ, ਸਾਰਾ ਸ਼ਹਿਰ ਇਕੱਠਾ ਹੋਇਆ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਸੁਣਨ ਨੂੰ ਮਿਲੀ ਆ ਗੱਲ, ਜੋ ਦੇਖਣ ਨੂੰ ਮਿਲੀ ਆ ਕਿ ਇੱਕ ਅੱਤਵਾਦੀ ਪੰਨੂ ਇਹ ਧਮਕੀਆਂ ਦੇ ਰਿਹਾ ਅ, ਕਿ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜਿਹੜੇ ਮੰਦਿਰ ਨੇ ਉਹ ਪੰਜਾਬ 'ਚ ਬੰਦ ਕੀਤੇ ਜਾਣਗੇ। ਔਰ ਇਹ ਮੈਂ ਸਮਝਦਾ ਕਿ ਜਿਹੜੀ ਸਾਡੀ ਹਿੰਦੂ ਸਿੱਖ ਏਕਤਾ ਹੈਗੀ ਆ, ਉਹ ਬੜੀ ਮਜ਼ਬੂਤ ਆ ਪੰਜਾਬ ਦੇ ਵਿੱਚ। ਔਰ ਜਦੋਂ ਅੱਤਵਾਦ ਵੀ ਸੀਗਾ ਪੰਜਾਬ ਦੇ ਵਿੱਚ, ਜਦੋਂ ਇੱਥੇ ਕਤਲੋ ਗਾਰਤ ਹੋ ਰਹੀ ਸੀ, ਉਦੋਂ ਵੀ ਇਹ ਜਿਹੜਾ ਰਿਸ਼ਤਾ ਸੀਗਾ ਕਦੇ ਟੁੱਟਿਆ ਨਹੀਂ ਸੀਗਾ। ਤੋ ਇਹਨਾਂ ਇਸ ਰਿਸ਼ਤੇ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਵਿਦੇਸ਼ਾਂ 'ਚ ਬੈਠੀਆਂ ਕੁਝ ਸ਼ਕਤੀਆਂ, ਕੁਝ ਤਾਕਤਾਂ, ਕੁਝ ਏਜੰਸੀਆਂ ਕੰਮ ਕਰ ਰਹੀਆਂ ਨੇ, ਜਿਹੜਾ ਕਿ ਅਸੀਂ ਕਦੇ ਵੀ ਪੰਜਾਬ ਦੀ ਧਰਤੀ ਤੇ ਇਹ ਗੱਲ ਹੋਣ ਨਹੀਂ ਦਿਆਂਗੇ। ਤੋ ਅੱਜ ਸਾਡਾ ਖੁੱਲ੍ਹਾ ਚੈਲੰਜ ਹੈ ਪੰਨੂ ਨੂੰ, ਚਾਹੇ ਜਿਹੜੇ ਉਹ ਹੋਰ ਜਿਹੜੇ ਉਹਨਾਂ ਦੇ ਅੱਤਵਾਦੀ ਸੰਗਠਨ ਨੇ, ਕਿ ਇਸ ਤਰ੍ਹਾਂ ਦੀਆਂ ਧਮਕੀਆਂ ਤੋਂ ਨਾ ਪੰਜਾਬ ਡਰਨ ਵਾਲਾ, ਨਾ KHANNA ਡਰਨ ਵਾਲਾ। ਔਰ ਜਿਹੜੀ ਸਾਡੀ ਭਾਈਚਾਰਕ ਸਾਂਝ ਆ ਉਹ ਇਸੇ ਤਰ੍ਹਾਂ ਮਜ਼ਬੂਤ ਰਹੇਗੀ ਔਰ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਸਾਰੇ ਇਕੱਠੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਹਿੰਦੂ ਵੀ ਜਾਂਦੇ ਨੇ ਔਰ ਹਰ ਮੰਦਿਰ ਦੇ ਵਿੱਚ ਸਿੱਖ ਜਾ ਕੇ ਨਤਮਸਤਕ ਹੁੰਦੇ ਨੇ। ਤੋ ਇਹ ਇੱਕ ਜਿਹੜਾ ਸਾਡਾ ਰਿਸ਼ਤਾ ਹੈਗਾ ਵਾ ਉਹ ਕਦੇ ਵੀ ਟੁੱਟ ਨਹੀਂ ਸਕਦਾ। ਤੋ ਅੱਜ ਅਸੀਂ ਇਹ ਸੰਕੇਤਕ ਤੌਰ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਜਿਹੜਾ ਵਾ ਉਹ ਦੱਸਿਆ ਕਿ ਇਹ ਜਿਹੜੀਆਂ ਤੁਹਾਡੀਆਂ ਧਮਕੀਆਂ ਨੇ ਉਸ ਤੋਂ ਅਸੀਂ ਡਰਨ ਵਾਲੇ ਨਹੀਂ।
ਕੋਟਲੀ ਸਾਹਿਬ, ਲੱਗਦਾ ਨਹੀਂ ਵੀ ਇਹੋ ਜਿਹੇ ਬੰਦੇ ਨੂੰ ਇਗਨੋਰ ਹੀ ਕਰਨਾ ਚਾਹੀਦਾ, ਇਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ?
ਬਿਲਕੁਲ ਸੀਰੀਅਸ ਲੈਣ ਦੀ ਲੋੜ ਨਹੀਂ। ਇਹੋ ਜਿਹੀਆਂ ਜਿਹੜੀਆਂ ਧਮਕੀਆਂ ਧਮਕੀਆਂ ਜਿਹੜੀਆਂ ਇਹ ਉੱਥੇ ਬਾਹਰਲੇ ਦੇਸ਼ਾਂ 'ਚ ਬੈਠੇ ਮਾਰਦੇ ਨੇ, ਇਹ ਪਿੱਛੇ ਇਹਨਾਂ ਦੇ ਕੋਈ ਹੋਰ ਜਿਹੜੀਆਂ ਏਜੰਸੀਆਂ ਨੇ ਉਹ ਕੰਮ ਕਰ ਰਹੀਆਂ ਨੇ। ਸੋ ਇਸ ਕਰਕੇ ਅੱਜ ਅਸੀਂ ਸਾਰੇ ਇੱਥੇ ਸਰਬੱਤ ਦੇ ਭਲੇ ਦੀ ਜਿਹੜੀ ਆ ਉਹ ਅਰਦਾਸ ਕੀਤੀ ਆ, ਹਨੂੰਮਾਨ ਜੀ ਦਾ ਚਾਲੀਸਾ ਪੜ੍ਹਿਆ ਵਾ ਔਰ ਜਿਹੜੀ ਆ ਆਰਤੀ ਹੋਈ ਆ। ਤੋ ਸਾਰਾ KHANNA ਸ਼ਹਿਰ ਇੱਥੇ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਜਿਹੜਾ ਅੱਤਵਾਦੀ ਆ ਗੁਰਬੰਤ ਸਿੰਘ ਪੰਨੂ, ਉਹਨੇ ਧਮਕੀ ਦਿੱਤੀ ਸੀ ਕਿ ਰਾਮ ਮੰਦਿਰ ਜਾਂ ਜਿੰਨੇ ਵੀ ਮੰਦਿਰ ਨੇ ਉਹਨਾਂ 'ਚ ਦੀਪਮਾਲਾ ਨਾ ਕੀਤੀ ਜਾਵੇ, ਜਿਹੜੀਆਂ ਲਾਈਟਾਂ ਨੇ ਉਹ ਬੰਦ ਕੀਤੀਆਂ ਜਾਣ। ਪਰ ਜਿਵੇਂ ਪਹਿਲਾਂ ਕੋਟਲੀ ਸਾਹਿਬ ਦੱਸ ਕੇ ਗਏ ਨੇ, ਤੁਹਾਨੂੰ ਜਿਵੇਂ ਪਤਾ ਹੀ ਆ ਕਿ ਹਮੇਸ਼ਾ ਹੀ ਹਿੰਦੂ ਸਿੱਖ ਦਾ ਰਿਸ਼ਤਾ ਜਿਹੜਾ ਨੌ ਮਾਸ ਦਾ ਰਿਸ਼ਤਾ, ਇਹ ਕਦੇ ਅਲੱਗ ਨਹੀਂ ਹੋ ਸਕਦਾ। ਇਹ ਜਿਹੜੇ ਗਿੱਦੜ ਧਮਕੀਆਂ ਦਿੰਦੇ ਨੇ ਬਾਹਰ ਬੈਠੇ, ਉਹਨਾਂ 'ਚ ਜੇ ਹਿੰਮਤ ਆ ਤਾਂ ਉਰੇ ਆਉਣ। ਮੈਂ ਇੱਕ ਗੱਲ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸਣੀ ਚਾਹੁੰਦਾ, ਆਪਣੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਹਲੀ ਵੀ ਗਏ ਆ, ਨਤਮਸਤਕ ਹੋ ਕੇ ਗਏ ਨੇ, ਕਿ ਉਹਨਾਂ ਦੇ ਪਰਿਵਾਰ ਨੇ ਵੀ ਦੇਖੋ, ਉਹਨਾਂ ਦੇ ਦਾਦਾ ਜੀ ਨੇ ਜਿਹੜੇ ਇਹ ਗਿੱਦੜ ਧਮਕੀਆਂ ਦਿੰਦੇ ਆ, ਉਹਨਾਂ ਦੀ ਪਰਵਾਹ ਨਾ ਕਰਦੇ, ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ। ਸਾਰੇ ਮੈਂ ਤਾਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਜਿਹੜੇ ਗਿੱਦੜ ਧਮਕੀਆਂ ਦਿੰਦੇ ਆ ਇਹਨਾਂ ਦਾ ਨਾਸ਼ ਕਰੇ, ਇਹ ਜਿਹੜੇ ਰਾਖਸ਼ ਨੇ ਇਹਨਾਂ ਨੂੰ ਖਤਮ ਕਰੇ। ਇਹ ਨਹੀਂ ਕਹਿੰਦਾ ਹੋਇਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਆਪਾਂ ਸਾਰਿਆਂ ਨੂੰ ਪਤਾ ਹੈ, ਬੀਤੇ ਦਿਨੀ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਧਮਕੀ ਦਿੱਤੀ ਗਈ ਸੀ ਕਿ ਛੇ ਜੂਨ ਨੂੰ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਾਰੇ ਪੰਜਾਬ ਦੇ, ਖਾਸ ਕਰਕੇ ਉਹਨਾਂ ਨੇ KHANNA ਦਾ ਵਿੱਚ ਸ਼ਹਿਰ ਲਿਆ ਸੀ ਵੀ KHANNA ਸ਼ਹਿਰ ਦੇ ਜਿਹੜੇ ਮੰਦਿਰ ਨੇ ਉਹ ਸੱਤ ਵਜੇ ਤੋਂ ਦਸ ਵਜੇ ਤੱਕ ਜਿਹੜੇ ਬੰਦ ਰੱਖੇ ਜਾਣ, ਲਾਈਟਾਂ ਬੰਦ ਰੱਖੀਆਂ ਜਾਣ, ਨਹੀਂ ਤਾਂ ਜਿਹੜੇ ਇਹਦੇ ਸਿੱਟੇ ਨੇ ਉਹ ਭਿਆਨਕ ਨਿਕਲਣਗੇ। ਜਿਸ ਨੂੰ ਲੈ ਕੇ ਸਾਡਾ ਜਿਹੜਾ ਸਮੂਹ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਜਥੇਬੰਦੀਆਂ, ਮੰਦਰ ਕਮੇਟੀਆਂ ਦੇ ਅਹੁਦੇਦਾਰ ਸਾਹਿਬਾਨ, ਹੋਰ ਹਿੰਦੂ ਸੰਗਠਨਾਂ ਦੇ ਸਾਰੇ ਅਹੁਦੇਦਾਰਾਂ ਵੱਲੋਂ ਇੱਕ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਸੀ ਵੀ ਕਿ ਇਹਦਾ ਜਿਹੜਾ ਗੁਰਪਤਵੰਤ ਸਿੰਘ ਪੰਨੂ ਵੱਲੋਂ ਜਿਹੜੀ ਇਹ ਧਮਕੀ ਦਿੱਤੀ ਗਈ ਹੈ, ਇਹਦਾ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ, ਜਿਹੜਾ ਕਿ ਅੱਜ ਸਾਡੇ ਸ਼ਹਿਰ ਦੇ ਲੋਕਾਂ ਨੇ ਆ ਤੁਹਾਡੇ ਸਾਹਮਣੇ ਸਾਰੇ ਹਿੰਦੂ ਭਾਈਚਾਰੇ ਨੇ, ਕਿਉਂਕਿ ਇਹ ਗੁਰਪਤਵੰਤ ਸਿੰਘ ਪੰਨੂ, ਇਹ ਹੁਣ ਇਹਨੂੰ ਇਹ ਨਹੀਂ ਪਤਾ ਵੀ ਹੁਣ ਇਹ ਪੰਜਾਬ ਦਾ ਜਿਹੜਾ ਉਹ ਹਿੰਦੂ ਹੈ, ਉਹ ਪਹਿਲੇ ਵਾਲਾ ਹਿੰਦੂ ਨਹੀਂ ਹੈ। ਅੱਜ ਹਿੰਦੂ ਜਾਗ ਚੁੱਕਿਆ ਹੈ। ਅੱਜ ਪੰਜਾਬ ਦਾ ਹਿੰਦੂ ਕਿਸੇ ਤੋਂ ਡਰਨ ਵਾਲਾ ਨਹੀਂ ਹੈ। ਅੱਜ ਤੁਹਾਡੇ ਸਾਹਮਣੇ ਹੀ ਖੜਾ ਹੈ। ਜਿਹਨੇ ਚ ਧਮਕੀ ਦਿੱਤੀ ਸੀ, ਉਹਦਾ ਅੱਜ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਕੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਇੱਥੇ ਮੈਂ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ, ਭਾਵੇਂ ਸਾਡੇ ਹਿੰਦੂ ਸੰਗਠਨਾਂ ਵੱਲੋਂ ਇੱਕ ਹੋਰ ਵੀ ਮੈਸੇਜ ਦਿੱਤਾ ਗਿਆ ਸੀ ਵੀ ਅਸੀਂ ਲੜੀਆਂ ਲਾ ਕੇ ਮੰਦਰਾਂ ਨੂੰ ਰੋਸ਼ਨੀਆਂ ਕਰਾਂਗੇ, ਪਰ ਕੁਝ ਸਾਨੂੰ ਜਿਹੜੀਆਂ ਸਾਡੀਆਂ ਸਿੱਖ ਲੋਕਾਂ ਵੱਲੋਂ, ਕੁਝ ਸਿੱਖ ਜਥੇਬੰਦੀਆਂ ਵੱਲੋਂ ਇਹ ਜ਼ਰੂਰ ਅੱਜ ਸਾਨੂੰ ਵੀ ਬਹੁਤ ਦੁੱਖ ਹੈ। ਅੱਜ ਛੇ ਜੂਨ ਦਾ, ਮੈਂ ਖੁਦ ਇੱਕ ਸਿੱਖ ਪਰਿਵਾਰ ਤੋਂ ਸੰਬੰਧਿਤ ਹਾਂ, ਇਹ ਸਾਡੇ ਵਾਸਤੇ ਬਹੁਤ ਵੱਡਾ ਜਿਹੜਾ ਘੱਲੂਘਾਰੇ ਦਾ ਦਿਵਸ ਹੈ। ਪਰ ਸਾਡੀ ਵੀ ਇਹ ਮਜਬੂਰੀ ਸੀ ਵੀ ਜੇ ਅਸੀਂ ਅੱਜ ਇਸ ਗੱਲ ਹੀ ਅੱਗੇ ਨਾ ਆਉਂਦੇ ਤਾਂ ਜਿਹੜੀ ਇਹ ਹਿੰਦੂ ਸਿੱਖ ਏਕਤਾ ਨੂੰ ਜਿਹੜੇ ਇਹ ਲੋਕ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਤਾਂ ਇਹਨਾਂ ਲੋਕਾਂ ਦੇ ਜਿਹੜੇ ਇਹ ਮਨਸੂਬੇ ਨੇ ਇਹ ਕਿਤੇ ਨਾ ਕਿਤੇ ਕਾਮਯਾਬ ਹੁੰਦੇ, ਕਿਤੇ ਨਾ ਕਿਤੇ ਸਾਡੇ ਹਿੰਦੂ ਭਾਈਚਾਰੇ ਦੇ ਵਿੱਚ ਡਰ ਪੈਦਾ ਹੁੰਦਾ। ਪਰ ਅੱਜ ਸਾਡੇ ਹਿੰਦੂ ਭਾਈਚਾਰੇ ਨੇ ਬਿਲਕੁਲ ਇਕਜੁੱਟ ਹੋ ਕੇ ਏਕਤਾ ਦਿਖਾ ਕੇ ਦਿਖਾ ਦਿੱਤਾ ਹੈ ਵੀ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਆ। ਇਹ ਜਿਹੜੀ ਸਿੱਖ ਜਥੇਬੰਦੀਆਂ, ਸਿੱਖ ਆਗੂਆਂ ਵੱਲੋਂ ਸਾਨੂੰ ਜਿਹੜਾ ਇਹ ਕਿਹਾ ਗਿਆ ਸੀ ਵੀ ਲੜੀਆਂ ਤੁਸੀਂ ਨਾ ਲਾਓ, ਤੇ ਅਸੀਂ ਉਹਨਾਂ ਦੀ ਜਿਹੜੀ ਉਹ ਭਾਵਨਾਵਾਂ ਨੂੰ ਸਮਝਦੇ ਹੋਏ ਜਿਹੜਾ ਸਾਰੇ ਸਮੂਹਿਕ ਤੌਰ ਤੇ ਜਿਹੜਾ ਮੰਦਰਾਂ ਦੇ ਵਿੱਚ ਲੜੀਆਂ ਲਾਉਣ ਦਾ ਜਿਹੜਾ ਉਹ ਪ੍ਰੋਗਰਾਮ ਹੈ ਉਹ ਰੱਦ ਕਰ ਦਿੱਤਾ। ਪਰ ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਇਹ ਸ਼ਰੇਆਮ ਕਹਿਣਾ ਚਾਹੁੰਦਾ ਵੀ ਉਹ ਇਹ ਜਿਹੜਾ ਇਹ ਸਮਝਦਾ ਵੀ ਪੰਜਾਬ ਦਾ ਹਿੰਦੂ ਜਿਹੜਾ ਉਹ ਤੋਂ ਇਹ ਇਹ ਜਿਹੜੀਆਂ ਗੱਲਾਂ ਕਰਦਾ ਇਹ ਡਰ ਜੂਗਾ। ਅੱਜ ਸਾਡੇ ਵਿੱਚ ਸਾਰੇ ਸਿੱਖ ਭਰਾ ਵੀ ਸੀਗੇ, ਹਿੰਦੂ ਵੀ ਸਾਰੇ ਨੇ। ਇਹ ਇਹ ਜਿਹੜੀ ਇਹਦੀਆਂ ਮਨਸੂਬੇ ਨੇ ਬਿਲਕੁਲ ਵੀ ਇਹ ਏਕਤਾ ਜਿਹੜੀ ਹੈ ਹਿੰਦੂ ਸਿੱਖ ਏਕਤਾ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ। ਜੈ ਸ਼੍ਰੀ ਰਾਮ।